Hukamnamasahib ਦੇ ਨਾਲ ਨਹੀਂ ਕਦੇ ਵੀ ਬੋਲੀਦਾ ਹੁੰਦਾ। ਇਹ ਮਰਿਆਦਾ ਹੈ। ਇੱਕ ਬੇਨਤੀ ਹੈ, ਇਹ ਵੈਸੇ ਪਹਿਲਾਂ ਸ਼ਹਿਰਾਂ 'ਚ ਸੀ, ਹੁਣ ਪਿੰਡਾਂ 'ਚ ਵੀ ਹੌਲੀ ਹੌਲੀ ਆ ਗਿਆ। ਚਾਰ ਪੰਜ ਪੰਕਤੀਆਂ ਸਾਡੇ ਨੂੰ ਯਾਦ ਹੁੰਦੀਆਂ, ਸਾਰਾ ਸ਼ਬਦ ਕੋਈ ਵੀ ਨਹੀਂ ਕਿਸੇ ਨੂੰ ਯਾਦ ਹੁੰਦਾ। ਜਦੋਂ ਬਾਬਾ ਗ੍ਰੰਥੀ ਜੀ Hukamnamasahib ਲੈਂਦੇ ਆ, Hukamnamasahib, ਜੱਜ ਹੁਕਮ ਸੁਣਾ ਰਿਹਾ ਹੈ ਤੇ ਅਗਲਾ ਨਾਲ ਬੋਲਣ ਲੱਗ ਪਵੇ, ਜੱਜ ਦੀ ਤੋਹੀਨ ਨਹੀਂ ਹੁੰਦੀ? Hukamnamasahib ਦੇ ਨਾਲ ਕਦੀ ਬੋਲੀਦਾ ਨਹੀਂ ਹੁੰਦਾ। ਹੁਕਮਨਾਮਾ ਸੁਣੀਦਾ ਕੀ ਹੁਕਮ ਆ ਰਿਹਾ, ਹੱਥ ਜੋੜ ਕੇ ਸਤਿਕਾਰ ਨਾਲ ਸੁਣੀਦਾ, ਨਾਲ ਬੋਲਣਾ ਗੁਰਮਤਿ ਉਲਟ ਗੱਲ ਹੈ। Hukamnamasahib ਦੇ ਨਾਲ ਨਹੀਂ ਬੋਲਣਾ ਚਾਹੀਦਾ ਕਦੇ ਵੀ। ਉਹ ਪਹਿਲਾਂ ਹੀ ਬੋਲ ਪੈਣਗੇ ਜੇ ਬਾਬਾ ਜੀ ਗ੍ਰੰਥੀ ਬੋਲੇ ਵੀ ਨਹੀਂ ਅਗਲੀ ਪੰਕਤੀ ਵੀ, ਜਿਹੜਾ ਤੂੰ ਸੁਣਾਉਣ ਲੱਗਾ ਸਾਨੂੰ ਆਉਂਦਾ ਹੈ, ਫਿਰ ਲੈਣ ਦੀ ਕੀ ਲੋੜ ਸੀ? Hukamnamasahib ਦੇ ਨਾਲ ਨਹੀਂ ਕਦੇ ਵੀ ਬੋਲੀਦਾ ਹੁੰਦਾ। ਇਹ ਮਰਿਆਦਾ ਹੈ। ਜਿਨ੍ਹਾਂ ਨੇ ਸਾਰੀ ਉਮਰ ਵਿੱਦਿਆ ਪੜ੍ਹੀ, ਸਾਰੀ ਉਮਰ ਪੜ੍ਹਾਈ, ਉਹ ਵਿਦਵਾਨ ਮਹਾਂਪੁਰਸ਼ ਦੇਖੇ, ਜਦ Hukamnamasahib ਆਉਣਾ, ਹੱਥ ਜੋੜ ਕੇ ਨਿਮਰਤਾ ਨਾਲ ਸੁਣਨਾ, ਮਹਾਰਾਜ ਦਾ ਹੁਕਮ ਕੀ ਆ ਰਿਹਾ, ਸਾਨੂੰ ਹੁਕਮ ਕਰ ਰਹੇ ਨੇ ਮਹਾਰਾਜ, ਤੇ ਅਸੀਂ ਨਾਲ ਹੀ ਬੋਲਣ ਲੱਗ ਪਏ। ਪਤਾ ਹੀ ਹੈ ਮਹਾਰਾਜ ਜਿਹੜਾ ਤੂੰ ਦੱਸਣ ਲੱਗਾ ਸਾਨੂੰ ਆਉਂਦਾ, ਪਹਿਲਾਂ ਹੀ ਆਉਂਦਾ ਪਿਆ। ਇਹ ਵਗਿਆ ਸਾਧ ਸੰਗਤ ਜੀ, ਭੁੱਲ ਹੈ, ਸਿੱਖਣ ਵਾਲੀ ਗੱਲ ਹੈ। Hukamnamasahib ਦੇ ਨਾਲ ਨਹੀਂ ਕਦੇ ਵੀ ਬੋਲਣਾ।